ਸੱਚਾ ਬੰਦਾ ਰਾਜ ਛੱਡ ਦਿੰਦਾ, ਉਹਦੀ ਲਾਲਸਾ ਨਹੀਂ ਹੁੰਦੀ। ਮਾੜੇ ਬੰਦੇ 'ਚ ਰਾਜ ਦੀ ਲਾਲਸਾ ਹੁੰਦੀ ਹੈ, ਇਸ ਕਰਕੇ ਉਹਨੂੰ ਰਾਜ ਮਿਲ ਜਾਂਦਾ। ਤਾਂ ਫਿਰ ਕਿੱਦਾਂ ਸੁਧਰੂਗਾ ਕੰਮ ਮਾੜਾ?
ਉਹੀ ਗੱਲ, ਮਾੜੇ ਬੰਦੇ ਪਾਵਰ 'ਚ ਆਉਣੇ ਨਾ ਦਿਓ।
ਸੋ ਸੱਚੇ ਬੰਦਾ ਰਾਜ ਚਾਹੇ ਨਾ ਚਾਹੇ, ਪਰ ਮਾੜੇ ਬੰਦੇ ਨੂੰ ਰੋਕਣ ਲਈ ਤਾਂ ਪੂਰਾ ਜ਼ੋਰ ਲਾਵੇ।
ਬਿਲਕੁਲ, ਤਾਂ ਹੀ ਆਪਾਂ ਕਹਿ ਰਹੇ ਹਾਂ ਨਾ ਵੀ ਸਾਰੇ ਇਮਾਨਦਾਰ ਬੰਦੇ ਜੇ ਇਕੱਠੇ ਹੋ ਜਾਣ। ਅੱਛਾ, ਇੱਕ ਹੋਰ ਗੱਲ ਹੈ, ਜਿਹੜੇ ਲਾਲਚ ਵਾਲੇ ਬੰਦੇ ਉਹਨੇ ਆਪਸ ਵਿੱਚ ਹੀ ਦੁਸ਼ਮਣ ਹੁੰਦੇ ਇੱਕ ਦੂਏ ਦੇ,
ਉਹ ਇਕੱਠੇ ਨਹੀਂ ਹੋ ਸਕਦੇ।
ਉਹ ਇਕੱਠੇ ਨਹੀਂ ਹੁੰਦਾ ਤੇ ਅਸੀਂ ਇਕੱਠੇ ਹਾਂ, ਅਸੀਂ ਥੋੜੇ ਵੀ ਉਹਨਾਂ ਦੇ ਭਾਰੂ ਹਾਂ। ਸਾਡੇ ਕੋ ਪਬਲਿਕ ਸਾਡੇ ਨਾਲ ਹੋਊਗੀ। ਅਸੀਂ ਆਪਣਾ ਨੁਕਸਾਨ ਕਰਕੇ ਪਬਲਿਕ ਦਾ ਸਵਾਰ ਸਕਣ ਵਾਲੇ ਹਾਂ, ਉਹ ਪਬਲਿਕ ਨੂੰ ਲੁੱਟਣ ਵਾਲੇ ਹੁੰਦੇ ਨੇ। ਆਪਸ ਵਿੱਚ ਇੱਕ ਦੂਏ ਦੇ ਦੁਸ਼ਮਣ ਹੁੰਦੇ ਨੇ। ਸਾਡੇ ਉਹ ਵੀ ਦੁਸ਼ਮਣ ਨਹੀਂ, ਇੱਕ ਦੂਏ ਦੇ। ਜਾਂ ਅਸੀਂ ਰਾਜੇ ਨਹੀਂ ਚਾਹੁੰਦੇ, ਸਾਡੀ ਦੁਸ਼ਮਣੀ ਕਾਹਦੀ ਹੈ ਵੀ?
ਉਹ ਤੋਂ ਰਾਈਟ ਮੁੜ ਲੈਣਾ।
ਹਮਰਾ ਝਗੜਾ ਰਹਾ ਨਾ ਕੋ, ਪੰਡਤ ਮੁੱਲਾ ਛੱਡ ਦੋ।
ਰਾਈਟ ਮੁੜ ਕੇ ਲੈਫਟ ਤੇ ਆਉਣਾ।
ਝਗੜਾ ਤਾਂ ਪੰਡਤ ਮੁੱਲਾ ਦਾ।
ਗੱਡੀ ਲਿਆਉਣੀ।
ਲਾਲਚੀ ਕਹਿ ਸਕੋ, ਦੋਨੋਂ ਹੀ ਲਾਲਚੀ, ਸਵਾਰਥੀ।
ਹਾਂ, ਲਾਲਚ ਉਹੀ ਗੱਲ, ਸਵਾਰਥ, ਸਵਾਰਥ ਦਾ ਝਗੜਾ। ਸਵਾਰਥ ਤੋਂ ਉੱਤੇ ਉੱਠ ਕੇ Peace ਆਫ Mind ਹੈ,
ਸ਼ਾਇਦ ਪਿੱਛੋਂ ਖਾਲੀ ਹੋਣੀ ਗੱਡੀ ਹੋਣੀ।
ਸਵਾਰਥ ਵਿੱਚ Peace ਆਫ Mind ਨਹੀਂ ਹੈ।
ਉਹ ਨਹੀਂ, ਉੱਥੋਂ ਲੈਫਟ ਮੁੜ ਗਈ।
ਮਗਰ ਨਿਸਵਾਰਥ ਬੰਦੇ ਨੂੰ ਰਾਜ ਕਿਵੇਂ ਦਈਏ?
ਰਾਈਟ ਮੁੜਨਾ ਬਿਲਕੁਲ।
ਕਿਉਂਕਿ ਭਲਾ ਤਾਂ ਲੋਕਾਂ ਦਾ ਤਾਂ ਹੀ ਹੋਊਗਾ ਜੇ ਨਿਸਵਾਰਥ ਬੰਦਾ ਰਾਜ ਕਰੇ।
ਰੋਡ ਉਹਦੇ ਸਾਹਮਣੇ ਬੈਠਾ
ਪੰਚਾਇਤੀ ਰਾਜ
ਸਾਈਡ ਨੂੰ ਰੋਡ ਜਾਂਦਾ ਲੈਫਟ ਸਾਈਡ ਤੇ ਘਰ ਹੋਣਾ 11।
ਕੱਲਾ ਕਿਉਂ ਕਰੇ? ਕਬੀਲੇ ਦੇ ਰਾਜ ਨਹੀਂ ਅੱਗੇ ਕਰਦੇ ਸੀ। ਕਲੈਕਟਿਵ ਰਾਜ ਸਾਰਿਆਂ ਦਾ, ਸਾਰਿਆਂ ਦੀ ਸਲਾਹ ਨਾਲ ਰਾਜ। ਟੱਬਰਾਂ 'ਚ ਆਪਾਂ ਕੰਮ ਨਹੀਂ ਚਲਾਉਂਦੇ ਆਪਣੀ ਸਲਾਹ ਨਾਲ, ਸਾਰੇ ਭਾਈ ਨੇ ਆਪਣੀ ਸਲਾਹ ਨਾਲ ਕਰਦੇ ਨੇ ਕੰਮ। ਪਰ ਦੂਏ ਦੇ ਬੱਚੇ ਨੂੰ ਜਦ ਚੀਜ਼ ਦੇਣ ਲੱਗੇ, ਆਪਣੇ ਦੂਏ ਦੇ ਨੂੰ, ਆਪਣੇ ਨੂੰ ਚਾਹੇ ਘੱਟ ਦੇ ਤੇ ਦੂਏ ਦੇ ਨੂੰ ਜੇ ਵੱਧ ਦੇਵੇ ਨਾ,
ਫਿਰ ਰਾਜ ਚੱਲਦਾ।
ਫੇਰ ਚੱਲਦਾ ਹੈ। ਜੇ ਆਪਣੇ ਨੂੰ ਗਲਤੀ ਨਾਲ ਵੀ ਵੱਧ ਚਲੀ ਜਾਵੇ, ਉਹਦੇ ਮਨ 'ਚ ਫਰਕ ਚਲੇ ਜਾਊਗਾ। ਜੇ ਆਪਣਾ ਬੱਚਾ ਗਲਤੀ ਕਰਦਾ, ਉਹਦੇ ਥੱਪੜ ਮਾਰ ਦੇਵੇ, ਦੂਏ ਦੇ ਚਾਹੇ ਨਾ ਮਾਰੇ, ਉਹਨੂੰ ਘੂਰ ਕੇ ਛੱਡ ਦੇਵੇ, ਫੇਰ ਚੱਲਦਾ ਭਾਈਆਂ ਦਾ ਰਾਜ। ਪਰ ਇੱਥੇ ਉਲਟ ਜ਼ਿਆਦਾ ਅਸੀਂ ਸ਼ੁਰੂ ਕਰ ਦਿੰਦੇ ਹਾਂ, ਫਿਰ ਰਾਜ ਨਹੀਂ ਚੱਲਦਾ। ਮੈਨੂੰ ਪਤਾ ਸਾਡੇ ਜਿਹੜੇ ਬੁੜੇ ਹੁੰਦੇ ਤੇ ਅਨਪੜ੍ਹ ਕਿਵੇਂ ਕਰਦੇ ਸੀ, ਕਿਵੇਂ ਚੱਲਦਾ ਸੀ। ਉਦੋਂ ਮੈਂ ਕੋਈ 12-13 ਸਾਲ ਦਾ ਸੀ ਤੇ ਇਹ ਕਹਿੰਦੇ ਹੁੰਦੇ ਸੀ ਵੀ ਕਾਚੀ ਨੂੰ ਆਪਾਂ ਨੇ ਬਲਦਾਂ ਤੋਂ ਪੰਜਾਲੀ ਨਹੀਂ ਦੇਣੀ, ਕੰਮ ਨਹੀਂ ਲੈਣਾ।
15 ਦਿਨ ਬਾਅਦ ਕਾਸ਼ਤੀ ਆਉਂਦੀ ਹੈ, ਇੱਕ ਦਿਨ ਉਹਨਾਂ ਨੂੰ ਛੁੱਟੀ ਦਿਓ, ਜਿਵੇਂ ਆਪਾਂ ਐਤਵਾਰ ਦੀ ਛੁੱਟੀ ਕੱਢਦੇ ਹਾਂ।
ਠੀਕ ਹੈ, ਹਾਂ, ਬੇਜ਼ੁਬਾਨ, ਬਿਲਕੁਲ ਠੀਕ।
ਗਿਆਨ ਨੇ ਇੱਕ ਦਿਨ ਇਹਨਾਂ ਨੂੰ ਵੀ ਰੈਸਟ ਚਾਹੀਦੀ ਹੈ ਭਾਈ। ਚਲੋ ਬਈ ਦੋ ਬਈ ਦੋ ਬਈ ਦੋ ਬਈ, ਹਾਂ ਵੀ ਕਿਵੇਂ ਕਰੋ? ਲੈ ਵੀ ਜਿਹੜਾ ਕਾਸ਼ਤੀ ਦੇ ਦਿਨ ਪੰਜਾਲੀ ਦੇਊਗਾ ਉਹਨੂੰ 1 ਰੁਪਈਆ 2 ਰੁਪਈਏ, ਇੱਦਾਂ ਹੀ ਹੁੰਦਾ ਸੀਗਾ। 1 ਰੁਪਈਆ ਵੀ ਕਿਹੜਾ ਸੌਖਾ ਹੀ ਹੁੰਦਾ ਸੀ,
ਤਾਂ
ਉਹਨੂੰ ਵੀ ਰੁਪਈਆ ਜੁਰਮਾਨਾ। ਚਲੋ ਬਈ ਠੀਕ ਹੈ। ਲੈ ਵੀ ਲਾਊਗਾ ਕੌਣ? ਪੰਚਾਇਤ ਵੀ ਤਾਂ ਚਾਹੀਦੀ ਹੈ, ਫੈਸਲਾ ਜੱਜ ਵੀ ਤਾਂ ਚਾਹੀਦੇ ਨੇ। ਲੈ ਵੀ 5 ਜੱਜ ਚੁਣ ਲਓ, ਉਹ ਕਬੀਲੇ ਚੁਣ ਲਏ, ਉਹ ਆਪਣੇ ਜਿਵੇਂ ਹੁੰਦੇ ਤੇ ਥੋੜ੍ਹੇ ਚੁਣ ਲਏ। ਉਹ ਸਾਡਾ ਬਜ਼ੁਰਗ ਉਹਨੂੰ ਕਹਿੰਦਾ ਵੀ ਤੂੰ ਬਣ ਜਾ, ਉਹ ਕਹਿੰਦਾ ਮੈਂ ਨਹੀਂ ਬਣਦਾ। ਉਹਨੂੰ ਬਣਾ ਦਿੰਦੇ ਹੁੰਦੇ ਤੇ ਕਹਿੰਦਾ ਵੀ ਝੂਠ ਹੈ, ਤੁਸੀਂ ਗੱਲ ਸਕਦੇ ਹੋ ਰਹਿਤ, ਮੈਂ ਪੈ ਜਾਣਾ ਇਕੱਲਾ, ਆਪਣੀ ਗੱਲ ਝੂਠ ਹੈ, ਮੈਂ ਰਹਿਤ ਕਰਨੀ ਨਹੀਂ, ਮੈਂ ਤੁਹਾਡੇ 'ਚ ਫਿੱਟ ਹੋਣਾ ਨਹੀਂ। ਉਹ ਨਹੀਂ ਤਾਇਆ ਤੇਰੇ ਬਿਨਾਂ ਨਹੀਂ ਸਰਦਾ, ਨਹੀਂ ਚਾਚਾ ਤੇਰੇ ਬਿਨਾਂ ਨਹੀਂ ਸਰਦਾ। ਖੈਰ ਜੀ ਉਹ ਬਣਾ ਲਿਆ ਸਾਰਿਆਂ ਨੇ ਮੇਰੇ ਸਾਹਮਣੇ, ਮੈਂ ਵੀ ਖੜਾ, ਬਣਾ ਲਿਆ। ਬਣਾ ਕੇ ਕਹਿੰਦਾ ਵੀ ਕੰਮ ਖਰਾਬ ਹੋ ਗਿਆ। ਬੜਾ ਸਾਡੇ ਚਾਚੇ ਸੀ, ਉਹਨਾਂ ਦਾ ਮੁੰਡਾ ਸੀ, ਉਹ ਬਹੁਤ ਬੜਾ ਸੀ ਮੇਰੇ ਨਾਲ, ਕਿਉਂਕਿ ਉਹ ਸਾਡੇ ਭਰਾ ਮਰ ਗਏ ਸੀ ਵੱਡੇ। ਤੇ ਕਹਿੰਦਾ ਉਹਨੇ ਜ਼ੋਰ ਪਾਇਆ ਵੀ ਨਹੀਂ ਤਾਇਆ ਤੂੰ ਹੀ ਬਣ ਜਾ, ਨਹੀਂ ਤੂੰ ਹੀ ਬਣ ਜਾ। ਫਿਰ ਉਹ ਕਹਿੰਦਾ ਹਰਨਾਮ ਸਿੰਘ ਵੀ ਤੈਂ ਮੇਰੇ ਗਲ 'ਚ ਪੰਜਾਲੀ ਤਾਂ ਪਾ ਦਿੱਤੀ, ਤੈਂ ਬੜਾ ਮਾੜਾ ਕੀਤਾ। ਠੀਕ ਆ, ਉਹ ਵਿਚਾਰਾ ਚੰਗਾ ਸੀ ਮੁੰਡਾ, ਸਾਊ ਸੀ ਬਹੁਤ, ਉਹਦਾ ਤਾਂ ਮੁੰਡਾ ਮੇਰੇ ਬਰਾਬਰ ਦਾ ਸੀ। ਇਹ ਹੁਣ ਤੂੰ ਐਂ ਕਰ, ਜਿਹੜੀ ਕਾਸਤੀ ਆਊ ਨਾ ਤੂੰ, ਉਹ ਖੂਹ 'ਤੇ ਅਸੀਂ ਪਾਣੀ ਪਿਲਾਉਂਦੇ ਹੁੰਦੇ ਤੇ ਭਾਦੋਂ ਦਾ ਮਹੀਨਾ ਸੀ, ਜਾਂ ਤਾਂ ਹੱਥਾਂ ਨਾਲ ਗੇੜ ਕੇ ਅਸੀਂ ਪਾਣੀ ਪਿਲਾਉਂਦੇ, ਬੋਲਦੇ ਪੰਜਾਲੀ ਨਹੀਂ ਪਾਉਂਦੇ, ਹੱਥਾਂ ਨਾਲ ਖੂਹ ਗੇੜ ਕੇ ਔਲੂ ਪਾ ਲੈਣਾ, ਡੰਗਰਾਂ ਨੂੰ ਪਾਣੀ ਪਿਲਾਉਣਾ। ਵੀ ਤੂੰ ਪੰਜਾਲੀ ਪਾ ਦੀ, ਕਹੀਂ ਮੇਰੇ ਯਾਦ ਨਹੀਂ ਰਹੀ ਵੀ ਪਹਿਲੀ ਪਹਿਲੀ ਸੀ ਕਾਸਤੀ, ਯਾਦ ਨਹੀਂ ਰਹੀ, ਵੀ ਫਿਰ ਤੈਨੂੰ ਮੈਂ ਜੁਰਮਾਨਾ ਕਰੂੰਗਾ ਆਪੇ। ਉਹ ਤਾਂ ਐਂ ਕਰਦੇ, ਪਹਿਲਾਂ ਆਪਣੇ ਨੂੰ ਕਰਨਾ ਜੁਰਮਾਨਾ, ਫਿਰ ਦੂਏ ਕਰਦੇ ਨਹੀਂ ਸੀ ਵੀ ਇਹਨੇ ਨਹੀਂ ਛੱਡਣਾ, ਇਹਨੇ ਤਾਂ ਆਪਣਾ ਨਹੀਂ ਛੱਡਿਆ। ਉਹ ਨੀਤੀ ਤੋਂ ਕੰਮ ਲੈਂਦੇ ਸੀ, ਉਦੋਂ ਪ੍ਰੇਮ ਭਾਵ ਬਣਿਆ ਹੋਇਆ ਸੀ। ਪਰ ਹੁਣ ਤਾਂ ਅਸੀਂ ਉਲਟ ਚੱਲਦੇ ਹਾਂ। ਮੇਰੇ ਦੇਖਦੇ ਦੇਖਦੇ ਸਭ ਕੁਝ ਖਰਾਬ ਹੋਇਆ। ਪੰਚਾਇਤਾਂ 'ਚ ਜਾਂ ਪਹਿਲਾਂ ਪਹਿਲਾਂ ਪੰਚਾਇਤਾਂ ਹੋਈਆਂ ਨੇ ਨਾ ਬਿਨਾਂ ਇਲੈਕਸ਼ਨ ਤੋਂ, ਜੋ ਲਾਟੇ ਕੋਈ ਪੰਚਾਇਤ ਦਾ ਮੈਂਬਰ ਨਹੀਂ ਸੀ ਬਣਦਾ। ਅਸੀਂ ਛੋਟੇ ਛੋਟੇ ਉੱਥੇ ਸੀ, ਬੜੀਆਂ ਮਿੰਨਤਾਂ ਕਰ ਕਰ ਬਣਾਉਂਦੇ ਤੇ ਫਿਰ ਵੀ ਕਹਿੰਦੇ ਮਹੀਨੇ ਬਾਅਦ ਕਹਿ ਦੋ ਵੀ ਮੈਂ ਨਹੀਂ ਬਣਨਾ, ਜਾਓ ਬਈ, ਮੇਰੇ ਨਹੀਂ ਵੱਸ ਦੀ ਗੱਲ, ਇਹ ਜੁੱਤੀਆਂ ਦੀ ਵੰਡ ਅਸੀਂ ਨਹੀਂ ਚੱਕਣੀ। ਇਹਨੂੰ ਜੁੱਤੀਆਂ ਦੀ ਵੰਡ ਕਹਿੰਦੇ ਹੁੰਦੇ ਸੀ। ਅੱਜ ਦੇਖ ਲਓ ਲੱਖਾਂ ਰੁਪਏ ਖਰਚ ਕਰਦੇ ਨੇ।
ਆਹ
ਸਰਪੰਚੀ ਘੱਟੋ ਘੱਟ 10 ਲੱਖ ਦੀ ਹੈ।
ਇੰਨਾ ਜ਼ਮਾਨਾ ਬਦਲ ਗਿਆ ਮੇਰੇ ਦੇ। ਅਰੇ ਇਹਦਾ ਇਲਾਜ ਤਾਂ ਹੀ ਮੈਨੂੰ ਪਤਾ ਇਲਾਜ ਹੈਗਾ, ਪਿੱਛੇ ਨੂੰ ਮੁੜ ਜਾਓ। ਉਦੋਂ Peace ਆਫ Mind ਵੀ ਸੀ। ਉਹ ਗਰੀਬੀ ਤਾਂ ਉਹ ਤਾਂ ਸੀ, ਸਾਡੇ ਕੋਲ ਸਾਧਨ ਨਹੀਂ ਸੀ, ਟਰੈਕਟਰ ਨਹੀਂ ਸੀ, ਜ਼ਮੀਨ ਬਥੇਰੀ ਸੀ, ਹਲ ਨਾਲ ਕੀ ਕਰ ਸਕਦੇ ਸੀ। ਉਹ ਗਰੀਬੀ ਨਹੀਂ ਆਉਣ ਲੱਗੀ ਸਾਡੇ ਤੇ ਉਹ। ਹਾਂ, ਖਰਚੇ ਜ਼ਰੂਰ ਘਟਾ ਲਓ, ਖਰਚੇ ਵਧਾਇਆਂ ਦਾ ਨੁਕਸਾਨ ਹੈ ਸਾਨੂੰ, ਕਰਜ਼ੇ ਹੋ ਗਏ, ਹੋ ਗਿਆ, ਉਹ ਹੋ ਗਿਆ, ਉਹ ਘਟਾ ਸਕਦੇ ਹਾਂ ਅਸੀਂ। ਦਿਖਾਵਾ ਛੱਡ ਦਿਓ, ਵਿਆਹਾਂ ਤੇ ਖਰਚੇ ਕਰਨੇ ਛੱਡ ਦਿਓ। ਪਰ ਜਦ ਅਸੀਂ ਆਵਾਂਗੇ ਨਾ ਸੱਚਾਈ ਤੇ, ਜਿਹੜਾ Peace ਆਫ Mind ਉਦੋਂ ਸੀ ਉਹ ਅੱਜ ਹੈ ਨਹੀਂ, ਜਿਹੜਾ ਪ੍ਰੇਮ ਉਦੋਂ ਸੀ ਅੱਜ ਹੈ ਨਹੀਂ। ਉਹ ਦੁੱਧ ਹੈ ਨਹੀਂ ਕਿਸੇ ਦੇ, ਜਨਾਨੀਆਂ ਦਾ ਹੁੰਦਾ ਇੱਕ ਦੂਜੇ ਨਾਲ ਗੁੱਸੇ ਹੋ ਜਾਂਦੀਆਂ ਨੇ। ਓਏ ਉਹ ਆ ਗਏ ਨਿਆਣੇ, ਉਹ ਦੁੱਧ ਤਾਂ ਹਟਿਆ ਹੋਇਆ, ਜਾਓ ਉਹਨਾਂ ਦੁੱਧ ਦੇ ਕੇ ਆਓ, ਉਹਨਾਂ ਨੇ ਆਉਣਾ ਹੈ। ਉਹ ਮੈਨੂੰ ਪਤਾ ਫਲਾਣੇ ਉਹ ਇਹ ਜਨਾਨੀਆਂ ਇਹੋ ਜਿਹੀਆਂ ਹੁੰਦੀਆਂ ਨੇ, ਇਹਨੂੰ ਆਕੜ ਹੁੰਦੀ ਆ, ਆਪ ਦੇ ਕੇ ਆਉਣਾ ਦੁੱਧ ਜਾ ਕੇ ਉਹਨਾਂ ਨੇ। ਨਿਆਣਿਆਂ ਨੂੰ ਦੁੱਧ ਪਿਲਾਓ ਪਹਿਲਾਂ, ਤਾਂ ਆਪਣੇ ਨੂੰ ਪਿਲਾਓ।
ਤਾਂ
ਕੱਲੇ ਹੁੰਦੀ ਸੀ, ਅੱਧਾ ਅੱਧਾ ਗਲਾਸ ਪੀ ਲਓ। ਇਹ ਕਿਹਦੇ ਨੇ ਵੀ ਸਾਡੇ ਹੀ ਨੇ, ਇਹ ਤਾਂ ਆ ਗਈਆਂ ਵੱਖਰੇ ਵੱਖਰੇ ਪਿੰਡ ਤੇ ਆ ਗਈਆਂ ਇਹ, ਨਾਲੇ ਉਹਨਾਂ ਨੂੰ ਘੂਰੇ ਆਉਣਾ ਜਾ ਕੇ। ਕਿਉਂ ਲੜਦੀਆਂ ਜਨਾਨੀਆਂ ਹੁੰਦੀਆਂ, ਤੇਰਾ ਮੇਰਾ ਦੁੱਧ ਦੇ ਕੇ ਆਓ, ਸਿਆਣੇ ਨੇ ਕਹਿਣਾ ਚਲੋ ਪੀਓ ਸਾਰੇ ਇਕੱਠੇ ਹੋ ਕੇ। ਨਹੀਂ ਨਿਆਣੇ ਇੱਧਰ ਆ ਕੇ ਦੁੱਧ ਪੀ ਜਾ ਕਰੋ ਸਾਰੇ।
ਬੰਦੇ ਹੀ ਬਹੁਤ ਲੜਦੇ, ਆਪਾਂ ਐਵੇਂ ਕਹਿੰਦੇ ਜਨਾਨੀਆਂ ਜ਼ਿਆਦਾ ਲੜਦੀਆਂ।
ਹਾਂ, ਹੁਣ ਲੜਦੇ ਨੇ ਬੰਦੇ, ਉਹ ਤੋਂ ਵੀ ਜਨਾਨੀਆਂ ਲੜਾਈ ਲੜਦੇ ਤੇ ਜਦੋਂ ਆ ਜਾਂਦੀ ਪਹਿਲਾਂ ਭਾਈ।
ਹਾਂ, ਹੁਣ ਤਾਂ
ਹਾਂ, ਲੜਦੇ ਵੀ ਨੇ, ਜਿੱਥੇ ਮਤਭੇਦ ਹੁੰਦਾ ਉੱਥੇ ਲੜਾਈ ਹੁੰਦੀ ਵੀ ਹੈ।
ਹਾਂ।
ਮਤਭੇਦ ਜੰਮਦਿਆਂ ਦਾ ਵੀ ਹੁੰਦਾ, ਜਿੱਥੇ ਮਤਭੇਦ ਹੋ ਜਾਂਦਾ, ਅਕਲ ਦਾ ਫਰਕ ਹੋ ਜਾਂਦਾ, ਬੇਅਕਲ ਆਪਣੇ ਆਪ ਨੂੰ ਅਕਲ ਮੰਨਦੇ, ਅਕਲ ਵਾਲੇ ਦੀ ਨਾ ਮੰਨੇ, ਫਿਰ ਉੱਥੇ ਤਾਂ ਲੜਾਈ ਹੋਣੀ ਹੋਣੀ। ਉੱਥੇ ਵੀ ਅਕਲ ਵਾਲੇ ਬੇਅਕਲੀ ਦੇ ਰਾਜ ਦੀ ਗੱਲ ਹੈ, ਉਹ ਵੀ ਲੜਾਈ ਦੀ ਜੜ ਹੈ। ਬੇਅਕਲ ਅਕਲ ਵਾਲੇ ਦੀ ਬਰਾਬਰੀ ਕਰੇ, ਫਿਰ ਲੜਾਈ ਤਾਂ ਹੋਣੀ ਹੋਣੀ ਉੱਥੇ।
ਬਹੁਤ ਬਹੁਤ ਧੰਨਵਾਦ ਜੀ। Khalsa ਸੰਗਤ ਦੇ ਚਰਨਾਂ ਦਾ।
ਸ਼ੁਕਰੀਆ ਜੀ, ਸ਼ੁਕਰੀਆ ਵਾਕਈ।